ਮੋਦੀ ਸਰਕਾਰ, ਗੁਰਮੀਤ ਸਿੰਘ ਰਾਣਾ ਸੋਢੀ ਜੀ ਜਿੱਤੂਗਾ ਵੀ ਜਿੱਤੂਗਾ।
ਰਾਣਾ ਸੋਢੀ ਜਿੱਤੂਗਾ।
ਚਾਰ ਸੌ ਪਾਰ, ਚਾਰ ਸੌ ਪਾਰ, ਚਾਰ ਸੌ ਪਾਰ।
ਭਾਰਤੀ ਜਨਤਾ ਪਾਰਟੀ, ਰਾਣਾ ਗੁਰਮੀਤ ਸਿੰਘ ਸੋਢੀ।
ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਖਾਲਸਾ ਵਾਹਿਗੁਰੂ ਜੀ ਫਤਿਹ। ਸਾਡੇ ਸਤਿਕਾਰਯੋਗ ਜੋ ਰਾਓ ਜੀ ਭਾਈ ਬੇਟੇ ਕੁੱਕੂ ਜੀ ਦੇ ਪਹੁੰਚ ਚੁੱਕੇ ਆ। ਜੋ ਸਮੱਸਿਆ ਸਾਰੀਆਂ ਇਹ ਤੋਂ ਪਹਿਲਾਂ ਵੀ ਦੱਸੀਆਂ ਵੀ ਆ, ਜੋ ਤੁਹਾਨੂੰ ਹੁਣ ਸਮੱਸਿਆ ਹੈਗੀ ਉਹ ਸਾਰੀ ਹੱਲ ਹੋਊਗੀ। ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣੀ ਆ। ਇੱਕ ਇੱਕ ਵੋਟ ਜਿਹੜੀ ਆਪਣੀ ਮਜ਼ਦੂਰ ਦੀ ਆ, ਉਹ ਭਾਰਤੀ ਜਨਤਾ ਪਾਰਟੀ ਨੂੰ ਜਾਣੀ ਚਾਹੀਦੀ ਆ। ਜੋ ਸੈਂਟਰ ਗਵਰਨਮੈਂਟ ਆਪਣਾ ਜੋ ਕਰਦੀ ਆ ਮਜ਼ਦੂਰਾਂ ਦਾ, ਉਹ ਸਭ ਕੁਝ ਸੈਂਟਰ ਗਵਰਨਮੈਂਟ ਫਾਇਦਾ ਕਰ ਰਹੀ ਹੈ।
ਚੱਕ ਸ਼ੇਰੇ ਵਾਲੇ ਪਹੁੰਚੇ ਹੋਏ ਸਾਡੇ ਸਤਿਕਾਰਯੋਗ ਭਾਈ ਰਾਹੁਲ ਜੀ, ਆਪਾਂ ਭਲੀ ਭਾਂਤੀ ਜਾਣਦੇ ਹਾਂ ਕਿ ਭਾਈ ਕੁੱਕੂ ਜੀ ਦੇ ਪਰਿਵਾਰ ਨੂੰ ਜੀ ਆਪਣੇ ਪਿੰਡਾਂ ਦੇ ਵਿੱਚ, ਆਪਣੇ ਕਸਬਿਆਂ ਦੇ ਵਿੱਚ ਦੁੱਖ ਦੇ ਸੁੱਖ ਦੇ ਸਹਾਈ ਹੁੰਦੇ ਆਏ ਨੇ ਇਹ ਪਰਿਵਾਰ ਜੀ। ਭਾਈ ਕੁੱਕੂ ਜੀ ਦੇ ਪਰਿਵਾਰ ਨੂੰ ਆਪਾਂ ਭਲੀ ਭਾਂਤ ਜਾਣਦੇ ਹੈਗੇ ਆ ਜੀ। ਅੱਜ ਉਹਨਾਂ ਦੇ ਹੀ ਪਰਿਵਾਰ ਦੇ ਮੈਂਬਰ ਰਾਹੁਲ, ਭਾਈ ਰਾਹੁਲ ਜੀ ਇੱਥੇ ਪਹੁੰਚੇ ਨੇ ਆਪਣੇ ਗ੍ਰਹਿ ਵਿਖੇ ਚੱਕ ਸ਼ੇਰੇ ਵਾਲੇ ਜੀ। ਅੱਜ ਜਿਵੇਂ ਕਿ ਇਹਨਾਂ ਰਾਣਾ ਗੁਰਮੀਤ ਸਿੰਘ ਇਹ ਕੁੜਮਾਚਾਰੀ ਏ ਇਹਨਾਂ ਦੀ, ਇਸ ਕਾਰਨ ਉਹ ਤਨਦੇਹੀ ਦੇ ਨਾਲ ਆਪਣੇ ਪਿੰਡਾਂ ਦੇ ਵਿੱਚ ਪਿਆਰ ਜਿਵੇਂ ਇਹਨਾਂ ਦਾ ਬਣਿਆ ਹੋਇਆ ਹੈ, ਉਸੇ ਤਰ੍ਹਾਂ ਹੀ ਅੱਜ bjp ਲਈ, ਰਾਣਾ ਗੁਰਮੀਤ ਸਿੰਘ ਸੋਢੀ ਲਈ ਵੋਟਾਂ ਦੀ ਮੰਗ ਕਰਨ ਆਏ ਨੇ ਤੇ ਆਪਾਂ ਤਹਿ ਦਿਲੋਂ ਇਹਨਾਂ ਦਾ ਸਤਿਕਾਰ ਕਰਦੇ ਆ ਪਹੁੰਚਣ ਤੇ ਵੀ। ਔਰ ਆਪਾਂ ਇਹ ਪ੍ਰਣ ਕਰਨਾ ਹੈ, ਅੱਜ ਲੈਣਾ ਹੈ ਕਿ ਜਿਹੜਾ bjp ਨੂੰ ਆਪਾਂ ਕਾਮਯਾਬ ਕਰਨਾ ਹੈ, ਰਾਣਾ ਗੁਰਮੀਤ ਸਿੰਘ ਨੂੰ ਆਪਾਂ ਪਾਰਲੀਮੈਂਟ ਵਿੱਚ ਪਹੁੰਚਾਉਣਾ ਹੈ। ਇਹ ਅੱਜ ਆਪਾਂ ਪ੍ਰਣ, ਆਪਾਂ ਇਹਨਾਂ ਨੂੰ ਵਿਸ਼ਵਾਸ ਦਿਵਾ ਕੇ ਇੱਕ ਭੇਜਣਾ ਹੈ ਰਾਹੁਲ ਜੀ ਨੂੰ ਕਿ ਅੱਜ ਸਾਡੇ ਜਿਵੇਂ ਕਿ ਐਸੀ ਪਰਿਵਾਰ ਬਿਲਕੁਲ ਸੌ ਪਰਸੈਂਟ ਨਾਲ ਨੇ ਤੁਹਾਡੇ ਔਰ ਰਾਣਾ ਸਾਹਿਬ ਦੇ, ਤੇ ਅਸੀਂ ਤਾਂ ਤਨਦੇਹੀ ਦੇ ਨਾਲ ਅਸੀਂ ਜਿੱਥੇ ਜਿੱਥੇ ਵੀ ਸਾਡੀਆਂ ਰਿਸ਼ਤੇਦਾਰੀਆਂ ਜਾਂ ਕਿਤੇ ਵੀ ਸਾਡੇ ਜਾਂ ਭੈਣ ਭਰਾ ਬੈਠੇ ਨੇ, ਆਪਾਂ bjp ਨੂੰ ਕਾਮਯਾਬ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਮੇਰੇ ਦੋਸਤ, ਮੇਰੇ ਭਰਾਵੋ, ਮੇਰੀਆਂ ਮਾਤਾਵਾਂ, ਭੈਣੋ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਭਰਾਵੋ, ਅੱਜ ਮੈਂ ਤੁਹਾਡੇ ਕੋਲੇ ਬੇਨਤੀ ਲੈ ਕੇ ਆਇਆ ਰਾਣਾ ਸੋਢੀ ਜੀ ਹੋਰਾਂ ਵਾਸਤੇ। ਜਿਵੇਂ ਆਪਾਂ ਸਭ ਨੂੰ ਪਤਾ ਹੈ ਕਿ ਇਲੈਕਸ਼ਨ ਦੇ ਦਿਨ ਆ ਗਏ ਹੈ, ਪਰਮਾਤਮਾ ਨੇ ਬੜੀ ਵੱਡੀ ਮਿਹਰ ਕੀਤੀ ਹੈ। ਮਿਹਰ ਮੈਂ ਤਾਂ ਕਹਿੰਦਾ ਕਿ ਅੱਜ ਜੋ ਹਾਲਾਤ ਹੈ ਉਹਨਾਂ ਦੀ ਜਿੱਤ ਨਿਸ਼ਚਿਤ ਵਾਲੀ ਗੱਲ ਹੀ ਲੱਗਦੀ ਹੈ। ਜਿਵੇਂ ਤੁਹਾਡੇ ਸਾਰਿਆਂ ਦਾ ਹੁੰਗਾਰਾ ਹੈ ਤੇ ਸਾਰਾ ਸਾਥ ਹੈ, ਲੱਗਦਾ ਪਰਮਾਤਮਾ ਮਿਹਰ ਕਰੂਗਾ। ਤੇ ਜਿਵੇਂ ਅੱਜ ਆਪਾਂ ਆਪਣੀ ਗੱਲ ਕਰੀਏ, ਆਪਾਂ ਸਾਰੇ ਪਾਰਟੀ ਦੇ ਨੇ, ਆਪਾਂ ਇੱਕ ਦੂਜੇ ਦੇ ਮੱਥੇ ਲੱਗਦੇ ਰਹਿੰਦੇ, ਇੱਕ ਦੂਜੇ ਨੂੰ ਮਿਲਦੇ ਰਹਿੰਦੇ, ਪਿਆਰ ਕਰ ਸਤਿਕਾਰ ਕਰਦੇ ਹਾਂ। ਅੱਜ ਜਿਹੜੇ ਮੇਰੇ ਬਜ਼ੁਰਗ ਸਾਨੂੰ ਆਪਣੀ ਲੋੜਾਂ ਦੱਸ ਕੇ ਗਏ ਹੈ, ਆਹ ਲੋੜਾਂ ਬੜੀਆਂ ਛੋਟੀਆਂ ਪਰ ਕਰਨ ਵਾਲਾ ਕੋਈ ਹੈ ਨਹੀਂ। ਪਰਮਾਤਮਾ ਮਿਹਰ ਕਰੇ, ਪਰਮਾਤਮਾ ਕਿਰਪਾ ਕਰੇ, ਸੋਢੀ ਸਾਹਿਬ ਪਾਰਲੀਮੈਂਟ ਦੇ ਵਿੱਚ ਪਹੁੰਚੇ। ਆਹ ਤਾਂ ਬੜੇ ਛੋਟੇ ਕੰਮ ਤੇ ਆਪਣੇ ਹੱਕ ਬਣਦੇ ਹੈ, ਕਿਉਂਕਿ ਅੱਜ ਆਪਾਂ ਜੋ ਹਿੰਦੁਸਤਾਨ ਦਾ ਸੰਵਿਧਾਨ ਹੈ, ਸੰਵਿਧਾਨ ਨਾਲ ਵੇਖੀਏ ਆਪਣੀ ਲੋੜ ਹੈ, ਆਪਣੇ ਹੱਕ ਬਣਦੇ, ਆਪਾਂ ਦੇਣੇ ਕਿਸੇ ਆਪਣੇ ਹੱਕ ਹੈ, ਆਪਣੇ ਹੱਕ ਲੈਣਾ ਆਪਣਾ ਹੱਕ ਬਣਦਾ। ਸੋ ਭਰਾਵੋ, ਜਿਹੜੇ ਅੱਜ ਦੇ ਹਾਲਾਤ ਹੈ ਬੜੇ ਸੋਹਣੇ ਹੈ। ਅੱਜ ਮੋਦੀ ਸਾਹਿਬ ਦੇ ਵੇਖੋ, ਉੱਨੀ ਸੌ ਸੰਤਾਲੀ ਹਿੰਦੁਸਤਾਨ ਆਜ਼ਾਦ ਹੋ ਗਿਆ ਸੀ, ਬੜੇ ਪ੍ਰਧਾਨ ਮੰਤਰੀ ਆਏ, ਬੜੇ ਮੁੱਖ ਮੰਤਰੀ ਬਣੇ, ਪਰ ਕਿਸੇ ਨੇ ਆਪਣੀ ਵਾਰ ਨਹੀਂ ਜਾਣੀ, ਕਿਸੇ ਨੇ ਆਪਣੇ ਸਿਰ ਤੇ ਹੱਥ ਨਹੀਂ ਰੱਖਿਆ। ਮੋਦੀ ਸਾਹਿਬ ਜਦੋਂ ਦੇ ਆਏ ਹੈ, ਜਿੰਨੇ ਸੋਹਣੇ ਕੰਮ ਉਹ ਕਰ ਰਹੇ ਹੈ, ਆਪਣਾ ਮੁਲਕ ਅਠਾਈਵੇਂ ਨੰਬਰ ਦੀ ਦੁਨੀਆ 'ਚ ਅਠਾਈਵੇਂ ਚੌਥੇ ਨੰਬਰ ਤੇ ਆ ਗਿਆ। ਆਪਣੇ ਕਿਸੇ ਨੇ ਮਕਾਨਾਂ ਬਾਰੇ ਸੋਚਿਆ ਸੀ? ਆਪਣੇ ਕਣਕ ਕਿੱਥੋਂ ਆਉਂਦੀ ਹੈ? ਆਪਣੇ ਸਿਹਤ ਸਹੂਲਤਾਂ ਵੇਖੋ, ਜਦੋਂ ਉਮਰ ਵੱਡੀ ਹੋ ਜਾਂਦੀ ਹੈ, ਡਾਕਟਰਾਂ ਬਾਅਦ ਬੜੇ ਸ਼ੁਰੂ ਹੋ ਜਾਂਦਾ, ਸਰੀਰ ਥੋੜਾ ਸਿਹਤ ਮੰਗਦਾ ਹੈ, ਲੋੜ ਮੰਗਦਾ, ਡਾਕਟਰੀ ਲੋੜ ਪੈਂਦੀ ਹੈ। ਅੱਜ ਪੰਜ ਲੱਖ ਰੁਪਏ ਕਾਰਡ ਉਹਦੇ ਨਾਲ ਜੋ ਮਰਜ਼ੀ ਇਲਾਜ ਕਰਾ ਲਈਏ ਆਪਦਾ। ਅੱਜ ਤੁਹਾਡੇ ਕੋਲੇ ਆਉਣ ਦਾ ਜਿਹੜਾ ਮਕਸਦ ਸੀਗਾ, ਅੱਜ ਲੱਗਦਾ ਹੈ ਜੋ ਪਰਮਾਤਮਾ ਮਿਹਰ ਕਰੂਗਾ। ਜਿਹੜੇ ਚਾਰੇ ਉਮੀਦਵਾਰ ਹੈ, ਜੇ ਆਪਾਂ ਚਾਰੇ ਉਮੀਦਵਾਰ ਵੇਖੀਏ, ਸੋਢੀ ਸਾਹਿਬ ਚਾਰੇ ਉਮੀਦਵਾਰਾਂ ਚੋਂ ਵੱਡੇ ਹੈ ਤੇ ਸਿਆਣੇ ਹੈ। ਤਜਰਬਾ ਜਿਹੜੀ ਬੜੀ ਵੱਡੀ ਚੀਜ਼ ਹੈ, ਤਜਰਬਾ ਬਹੁਤ ਅਹਿਮ ਚੀਜ਼ ਹੈ। ਅੱਜ ਸੋਢੀ ਸਾਹਿਬ ਚਾਰ ਵਾਰੀ ਪਹਿਲਾਂ ਐਮਐਲਏ ਰਹਿ ਚੁੱਕੇ ਹੈ, ਪੰਜਾਬ ਸਰਕਾਰ ਦੇ ਮੰਤਰੀ ਰਹਿ ਚੁੱਕੇ ਹੈ। ਜੇ ਪ੍ਰਮਾਤਮਾ ਮਿਹਰ ਕਰਦਾ, ਮੈਨੂੰ ਲੱਗਦਾ ਉਹਨਾਂ ਦਾ ਤਜਰਬਾ ਵੇਖ ਕੇ, ਉਹਨਾਂ ਦਾ ਸੀਨੀਅਰਟੀ ਵੇਖ ਕੇ, ਉਹਨਾਂ ਨੂੰ ਮੇਰੇ ਖਿਆਲ ਨਾਲ ਮੋਦੀ ਸਾਹਿਬ ਮੰਤਰੀ ਵੀ ਬਣਾਉਣਗੇ। ਜੇ ਮੰਤਰੀ ਬਣੇ ਤਾਂ ਸਾਡੀ ਰਿਸ਼ਤੇਦਾਰੀ ਹੈ, ਸਾਡੀ ਕੁੜਮਾਚਾਰੀ ਹੈ, ਸਾਡਾ ਪਰਿਵਾਰ ਹੈ, ਸੋ ਆਪਾਂ ਹੀ ਹੰਡਾਉਣਾ ਸਾਰਿਆਂ ਨੇ। ਅੱਜ ਜਿੰਨੇ ਆਪਾਂ ਭੈਣ ਭਰਾ ਹੈ, ਆਪਾਂ ਦੱਬ ਕੇ ਜ਼ੋਰ ਲਾਈਏ। ਆਹ ਵੋਟ ਹੈ ਜਿਹੜੀ, ਜਦੋਂ ਆਪਾਂ ਵੋਟ ਪਾਉਣੀ ਵੀ ਆਪਾਂ ਦੋ ਮਿੰਟ ਸੋਚਦੇ ਹਾਂ ਵੋਟ ਕਿਹਨੂੰ ਪਾਉਣੀ ਹੈ। ਚਾਰ ਉਮੀਦਵਾਰ ਹੈ, ਚਾਰਾਂ ਬਾਰੇ ਨਿਗਾਹ ਮਾਰ ਲਓ, ਕੋਈ ਸੋਢੀ ਸਾਹਿਬ ਦਾ ਕਿਸੇ ਦਾ ਮੇਲ ਹੀ ਹੈ ਨਹੀਂ ਕਿ ਤਜਰਬਾ ਚਾਰ ਵਾਰੀ ਪਹਿਲਾਂ ਬੇਇੱਜ਼ਤੀ ਕੀਤੀ, ਚਾਰ ਵਾਰੀ ਪਹਿਲਾਂ ਐਮਪੀ ਰਹੇ ਗਏ, ਪੰਜਾਬ ਸਰਕਾਰ ਦੇ ਮੰਤਰੀ ਰਹਿ ਚੁੱਕੇ ਹੈ, ਤਜਰਬਾ ਬੜੀ ਵੱਡੀ ਗੱਲ ਹੈ। ਤੇ ਜਿਵੇਂ ਤੁਹਾਡਾ ਮੈਂ ਪਰਿਵਾਰ ਦਾ ਜੀ ਹੈ, ਜੋ ਆਪਣੇ ਹੱਕ ਆਪਣੇ ਲੈਣਾ ਆਪਣਾ ਫਰਜ਼ ਬਣਦਾ। ਸੋ ਭਰਾਵੋ, ਅੱਜ ਸਮਾਂ ਸਾਡੇ ਕੋਲ ਬੜਾ ਘੱਟ ਹੈ, ਕਿਉਂ ਅਖੀਰਲਾ ਦਿਨ ਹੈ, ਭਜਨ ਬਾਹਲੀ ਹੈ। ਤਾਂ ਮੈਂ ਬੇਨਤੀ ਕੀਤੀ ਪਹਿਲਾਂ ਆਇਆ ਤੁਹਾਡੇ ਕੋਲੇ ਤੇ ਮੇਰੇ ਜਾਣ ਦਾ ਵੀ ਮੇਨ ਕਾਰਨ ਹੈ ਕਿ ਫਰੀਦਕੋਟ ਪਹੁੰਚਣੇ ਤੋਂ ਬਾਅਦ ਮੈਂ ਫਿਰ ਮੁਕਤਸਰ ਆਉਣਾ। ਸੋ ਭਰਾਵੋ, ਤੁਹਾਡਾ ਬਹੁਤ ਧੰਨਵਾਦ। ਆਪਾਂ ਤਗੜੇ ਹੋ ਕੇ ਆਹ ਫੁੱਲ ਹੈ ਮੋਦੀ ਸਾਹਿਬ ਨੂੰ ਪੈਣਾ, ਮੋਦੀ ਸਾਹਿਬ ਦੇ ਹੱਥ ਮਜ਼ਬੂਤ ਕਰੀਏ, ਸੋਢੀ ਸਾਹਿਬ ਦੇ ਸਿਰ ਤੇ ਹੱਥ ਰੱਖੀਏ ਤੇ ਮੋਦੀ ਸਾਹਿਬ ਨੂੰ ਵੋਟ ਪਾਈਏ। ਆਉਣ ਵਾਲੇ ਦਿਨ ਆਪਣੇ ਜਵਾਕਾਂ ਦੇ ਦੇਣਾ, ਆਪਣਾ ਭਵਿੱਖ, ਆਪਣੀ ਉਮਰ ਖੰਡਾਲੀ, ਆਪਣੇ ਆਉਣ ਵਾਲੇ ਭਵਿੱਖ ਦਾ ਦੇਣਾ, ਉਹ ਹੋਰ ਸੋਹਣੇ ਹੋਣ, ਜਿਹੜੀਆਂ ਕਮੀਆਂ ਪੂਰੀਆਂ ਰਹਿਣਗੀਆਂ ਤੇ ਜਿੰਨੇ ਜੋਗੇ ਅਸੀਂ ਹੈਗੇ ਹਾਂ, ਅਸੀਂ ਇਹ ਨੰਬਰ ਹੀ ਬਦਲਿਆ। ਜਦੋਂ ਦੇ ਟੈਲੀਫੋਨ 'ਤੇ ਚੱਲੇ ਆ, ਮੈਂ ਦੇ ਭਾਈ ਸਾਹਿਬ ਨੇ ਜੇ ਨੰਬਰ ਹੀ ਬਦਲਿਆ ਤੇ ਕੋਈ ਨਹੀਂ ਕਹਿੰਦਾ ਫੋਨ ਨਾ ਚੱਕਿਆ ਹੋਵੇ। ਅਠਾਨਵੇਂ ਇੱਕ ਸੌ ਇਕਿਆਲੀ ਪੰਜਾਹ ਸੌ ਛਿਆਨਵੇਂ ਮੇਰਾ ਨੰਬਰ, ਅਠਾਨਵੇਂ ਇੱਕ ਸੌ ਇਕਿਆਲੀ ਪੰਜਾਹ ਸੌ ਛਿਆਨਵੇਂ ਮੇਰਾ ਨੰਬਰ ਹੈ। ਜੋ ਥੋੜਾ ਹੁਕਮ ਕਰੋਗੇ ਥੋੜਾ ਹੋਰ ਸਿਰ ਮੱਥੇ ਤੇ ਹੋਊਗਾ। ਜਿੰਨੇ ਜੋਗੇ ਹੈਗੇ ਆ, ਤੁਹਾਡੀ ਲੜਾਈ ਨਹੀਂ ਸਾਡੀ ਲੜਾਈ ਹੈ। ਸੋ ਤੁਹਾਡੇ ਵਾਸਤੇ ਕੱਲ੍ਹ ਵੀ ਖੜੇ ਸੀ, ਅੱਜ ਵੀ ਖੜੇ, ਫਿਰ ਬੇਨਤੀ ਕਰ ਰਹੇ ਤੁਹਾਡੇ ਪਾਰਟੀ ਫੇਰੇ ਸੋਢੀ ਸਾਹਿਬ ਸਾਡੇ ਕੋਲ ਹੈ। ਅੱਜ ਤੁਹਾਡੇ ਕੋਲ ਸਾਡੀ ਕੁੜਮਾਚਾਰੀ ਕਰਕੇ ਬੇਨਤੀ ਕਰਨਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰ ਆਪਾਂ ਭਾਈ ਰਾਹੁਲ ਜੀ ਨੂੰ ਵਿਸ਼ਵਾਸ ਦਿਵਾਈਏ ਕਿ ਦੋਵੇਂ ਹੱਥ ਖੜੇ ਕਰਕੇ ਤੇ ਆਪਾਂ ਇਹਨਾਂ ਨੂੰ ਵਿਸ਼ਵਾਸ ਦਿਵਾਈਏ ਜੀ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਰਾਣਾ ਗੁਰਮੀਤ ਸਿੰਘ ਸੋਢੀ, ਰਾਣਾ ਗੁਰਮੀਤ ਸਿੰਘ ਸੋਢੀ ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿ ਭਾਈ ਕੁੱਕੂ ਜੀ ਦਾ ਪਰਿਵਾਰ ਕੌਣ ਹੈ, ਕਈਆਂ ਦਾ ਆਪਣੇ ਸਾਨੂੰ ਨਹੀਂ ਸੀ ਪਤਾ ਜੀ, ਸਾਨੂੰ ਹੁਣ ਪਤਾ ਲੱਗਾ, ਸਾਡੇ ਵੱਡ ਵਡੇਰਿਆਂ ਤੋਂ ਪੁੱਛ ਕੇ ਪਤਾ ਲੱਗਾ ਕਿ ਹਾਂ ਵੀ ਉਹਨਾਂ ਤੋਂ ਅਸੀਂ ਪੁੱਛਿਆ ਕਿ ਹਾਂ ਵੀ ਇਹ ਭਾਈ ਕੁੱਕੂ ਜੀ ਦਾ ਪਰਿਵਾਰ ਕੌਣ ਹੈ, ਕੌਣ ਕੀ ਕੀਤਾ ਇਹਨਾਂ ਨੇ, ਤੇ ਇਸ ਚੀਜ਼ ਤੋਂ ਸਾਨੂੰ ਪਤਾ ਲੱਗਿਆ ਜੀ। ਤੇ ਆਪਾਂ ਇਹਨਾਂ ਦਾ ਪੂਰੇ ਹੁਮ ਹਮਾ ਕੇ ਜਿਵੇਂ ਪਹੁੰਚੇ ਇੱਥੇ, ਆਪਾਂ ਉਹਨਾਂ ਦਾ ਸਤਿਕਾਰ ਕਰੀਏ ਜੀ। ਨਾਨਕ ਜੀ, ਨਾਨਕ ਖਿੱਚ ਕੇ ਆਇਆ, ਖਿੱਚ ਕੇ ਜਿਹੜੀਆਂ ਜੁਆਇਨਿੰਗਾਂ ਕਰਾਉਂਦੇ ਆਇਓ, ਜਲਦੀ ਆਇਓ, ਖਿੱਚ ਕੇ ਲੈ ਆਓ ਅੱਗੇ ਬੰਦੇ, ਲੈ ਆ ਅੱਗੇ, ਅੱਗੇ ਲੈ ਆ ਨਾਨਕ, ਅੱਗੇ ਜਿਹੜੇ ਜੁਆਇਨਿੰਗ ਕਰਾਉਣੀ ਆ ਜਾਓ ਬੰਦੇ ਪੰਜ ਸੱਤ ਲੈ ਆਓ ਅੱਗੇ ਜਿਹੜੇ ਆਏ ਨੇ। ਨਾਨਕ ਭੇਜ ਅੱਗੇ, ਅੱਗੇ ਲੈ ਆ।
ਮੇਰਾ ਨਾਮ ਲਵਜੀਤ ਸਿੰਘ, ਮੈਂ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਪਿੰਡ ਗੰਦਲ। ਤੇ ਅੱਜ ਚੱਕ ਛੇ ਵਾਲਾ ਜਿਹੜਾ ਪ੍ਰੋਗਰਾਮ ਹੋਇਆ, ਉੱਥੇ ਮੈਂ ਬਹੁਤ ਵਧੀਆ ਪ੍ਰੋਗਰਾਮ ਹੋਇਆ। ਉੱਥੇ ਮੈਂ ਮੁੰਡਿਆਂ ਦੀ ਇਹਨਾਂ ਦੀ ਜੁਆਇਨਿੰਗ ਕਰਾਈ ਆ। ਅੱਗੇ ਪੰਦਰਾਂ ਕੁ ਮੁੰਡਿਆਂ ਦੀ ਜੁਆਇਨਿੰਗ ਅੱਗੇ ਕਰਵਾ ਪਹਿਲਾਂ ਕਰਵਾਤੀ ਸੀ। ਠੀਕ ਹੈ ਜੀ।
ਧੰਨਵਾਦ।
ਤਾੜੀ ਮਾਰ ਦੇ, ਤਾੜੀ ਮਾਰ ਦੇ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਨਰਿੰਦਰ ਮੋਦੀ अब की बार अब की बार ना कोई गलती ना कोई भूल, एक ही कमल का फूल।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਚਾਰ ਸੌ ਪਾਰ, ਚਾਰ ਸੌ ਪਾਰ।
ना कोई गलती ना कोई भूल, अब की बार कमल का फूल।
ਭਾਈ ਸਾਹਿਬ ਇੱਕ ਮਿੰਟ।
ਮੰਡਲ ਪ੍ਰਧਾਨ ਬਹੁਤ ਚੰਗਾ ਆਪਣਾ ਬੰਦਾ, ਮੰਡਲ ਪ੍ਰਧਾਨ ਹੈ, ਦੱਬ ਕੇ ਮਦਦ ਕਰ ਦੋ ਹਲਕੇ ਦੀ। ਆਪਣੀ ਜਿੱਤ ਹੀ ਹੈ ਸਮਝ ਲਾ, ਜੇ ਮਤੇ ਦੀ ਕਰਦੀ ਆਪਣੀ ਜਿੱਤ ਹੈ।
ਬਾਨ ਸਾਹਿਬ, ਬਾਨ ਸਾਹਿਬ ਇੱਥੇ ਆਓ, ਮਾਈਕ ਤੇ ਆਓ ਬਾਨ ਸਾਹਿਬ।
ਲਵਦੀਪ।
ਆਇਓ ਜੀ, ਆ ਦੋ ਮਿੰਟ ਲਾਇਓ। ਹਾਂ ਬੇਕ ਫੜ ਲਓ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਗੁਰਮੀਤ ਸਿੰਘ ਸੋਢੀ ਗੁਰਮੀਤ ਸਿੰਘ ਸੋਢੀ
ਜਿੰਦਾਬਾਦ, ਜਿੰਦਾਬਾਦ।
ਹਾਂਜੀ ਹਾਂਜੀ ਅੱਗੇ।
ਮੋਦੀ ਸਰਕਾਰ, ਗੁਰਮੀਤ ਸਿੰਘ ਰਾਣਾ ਸੋਢੀ ਜੀ ਜਿੱਤੂਗਾ ਵੀ ਜਿੱਤੂਗਾ। ਰਾਣਾ ਸੋਢੀ ਜਿੱਤੂਗਾ। ਚਾਰ ਸੌ ਪਾਰ, ਚਾਰ ਸੌ ਪਾਰ, ਚਾਰ ਸੌ ਪਾਰ।
ਭਾਰਤੀ ਜਨਤਾ ਪਾਰਟੀ ਰਾਣਾ ਗੁਰਮੀਤ ਸਿੰਘ ਸੋਢੀ, ਰਾਣਾ ਗੁਰਮੀਤ ਸਿੰਘ ਸੋਢੀ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ
ਜਿੰਦਾਬਾਦ, ਜਿੰਦਾਬਾਦ।
ਚਾਰ ਸੌ ਪਾਰ। ਰਾਣਾ ਸੋਢੀ ਰਾਣਾ ਸੋਢੀ ਰਾਣਾ ਗੁਰਮੀਤ ਸਿੰਘ ਸੋਢੀ
ਜਿੰਦਾਬਾਦ, ਜਿੰਦਾਬਾਦ,
ਜਿੱਤੂਗਾ ਬਈ ਜਿੱਤੂਗਾ,
ਰਾਣਾ ਸੋਢੀ ਜਿੱਤੂਗਾ,
ਜਿੱਤੂਗਾ ਬਈ ਜਿੱਤੂਗਾ,
ਰਾਣਾ ਸੋਢੀ ਜਿੱਤੂਗਾ।
ਚਾਰ ਸੌ ਪਾਰ।
ਅਬ ਕੀ ਬਾਰ ਰਾਣਾ ਗੁਰਮੀਤ ਸਿੰਘ ਸੋਢੀ ਰਾਣਾ ਗੁਰਮੀਤ ਸਿੰਘ ਸੋਢੀ ਅਬ ਕੀ ਬਾਰ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ
ਜਿੰਦਾਬਾਦ, ਜਿੰਦਾਬਾਦ। ਚਾਰ ਸੌ ਪਾਰ। ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ
ਜਿੰਦਾਬਾਦ।
अब की बार अब की बार अब की बार अब की बार नरेंद्र भाई मोदी नरेंद्र भाई मोदी
ਚਾਰ ਸੌ ਪਾਰ, ਚਾਰ ਸੌ ਪਾਰ, ਚਾਰ ਸੌ ਪਾਰ, ਚਾਰ ਸੌ ਪਾਰ। ਜਿੰਦਾਬਾਦ, ਜਿੰਦਾਬਾਦ।
ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਜਿੰਦਾਬਾਦ,
ਐਕਟੀਵਰ ਰਾਣਾ ਸੋਢੀ ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਰਾਣਾ ਸੋਢੀ ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ। ਐਕਟੀਵਰ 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 ਰਾਣਾ ਸੋਢੀ ਜਿੱਤੇਗਾ ਵੀ ਜਿੱਤੇਗਾ।
ਰਾਣਾ ਸੋਢੀ ਜਿੱਤੂਗਾ।
ਚਾਰ ਸੌ ਪਾਰ, ਚਾਰ ਸੌ ਪਾਰ, ਚਾਰ ਸੌ ਪਾਰ।
अब की बार अब की बार bjp ਸਰਕਾਰ bjp ਸਰਕਾਰ ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ अब की बार
ਜਿੰਦਾਬਾਦ, ਜਿੰਦਾਬਾਦ। ਬਾਪੂ ਦੀ ਪੂਰੀ ਜਿੰਦਾਬਾਦ, ਜਿੰਦਾਬਾਦ। ਚਾਰ ਸੌ ਪਾਰ।
जिंदाबाद, जिंदाबाद, जिंदाबाद। जनता पार्टी
ਪਾਣੀ
अब की बार अब की बार
ਜਿੱਤੂਗਾ ਬਈ ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ।
ਰਾਣਾ ਸੋਢੀ ਜਿੱਤੂਗਾ।
ਅਬ ਕੀ ਬਾਰ, ਅਬ ਕੀ ਬਾਰ bjp ਸਰਕਾਰ
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਚਾਰ ਸੌ ਪਾਰ, ਚਾਰ ਸੌ ਪਾਰ,
ਅਬ ਕੀ ਬਾਰ, ਅਬ ਕੀ ਬਾਰ ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਚਾਰ ਸੌ ਪਾਰ।
ਅਬ ਕੀ ਬਾਰ, ਅਬ ਕੀ ਬਾਰ ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਮੋਦੀ ਸਰਕਾਰ। ਰਾਣਾ ਗੁਰਮੀਤ ਸਿੰਘ ਸੋਢੀ ਜਿੰਦਾਬਾਦ, ਰਾਣਾ ਗੁਰਮੀਤ ਸਿੰਘ ਸੋਢੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਅਬ ਕੀ ਬਾਰ ਅਬ ਕੀ ਬਾਰ ਅਬ ਕੀ ਬਾਰ ਜਿੰਦਾਬਾਦ, ਅਬ ਕੀ ਬਾਰ ਅਬ ਕੀ ਬਾਰ ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਚਾਰ ਸੌ ਪਾਰ, ਚਾਰ ਸੌ ਪਾਰ, ਚਾਰ ਸੌ ਪਾਰ ਸਰਕਾਰ,
ਜਿੱਤੂਗਾ ਬਈ ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਅਬ ਕੀ ਬਾਰ ਅਬ ਕੀ ਬਾਰ ਅਬ ਕੀ ਬਾਰ
ਚਾਰ ਸੌ ਪਾਰ, ਚਾਰ ਸੌ ਪਾਰ, ਚਾਰ ਸੌ ਪਾਰ।
ਅੱਗੇ ਲਾ ਯਾਰ
ਭਾਈ, ਐਂ ਨੂੰ ਕਿਹੜਾ ਬਾਬਾ
ਬਾਪੂ ਚੱਲ ਕੇ ਚਾਰ ਸੌ ਪਾਰ।
ਜਿੱਤੂਗਾ ਬਈ ਜਿੱਤੂਗਾ,
ਰਾਣਾ ਸੋਢੀ ਜਿੱਤੂਗਾ,
ਜਿੱਤੂਗਾ ਬਈ ਜਿੱਤੂਗਾ,
ਰਾਣਾ ਸੋਢੀ ਜਿੱਤੂਗਾ।
ਆਪਕੀ ਬਾਰ ਆਪਕੀ ਬਾਰ ਆਪਕੀ ਬਾਰ ਜਿੱਤੂਗਾ ਬਈ ਜਿੱਤੂਗਾ,
ਚਾਰ ਸੌ ਪਾਰ, ਚਾਰ ਸੌ ਪਾਰ, ਚਾਰ ਸੌ ਪਾਰ। ਰਾਣਾ ਸੋਢੀ ਜਿੱਤੂਗਾ,
ਜਿੱਤੂਗਾ ਬਈ ਜਿੱਤੂਗਾ,
ਰਾਣਾ ਸੋਢੀ ਜਿੱਤੂਗਾ,
ਜਿੱਤੂਗਾ ਬਈ ਜਿੱਤੂਗਾ,
ਰਾਣਾ ਸੋਢੀ ਜਿੱਤੂਗਾ।
ਆਪਕੀ ਬਾਰ ਆਪਕੀ ਬਾਰ।
ਚਾਰ ਸੌ ਪਾਰ,
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ, ਮੋਦੀ ਸਰਕਾਰ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਮੋਦੀ ਸਰਕਾਰ ਜਿੰਦਾਬਾਦ। ਰਾਣਾ ਸੋਢੀ ਜਿੱਤੂਗਾ, ਜਿੱਤੂਗਾ, ਰਾਣਾ ਸੋਢੀ ਜਿੱਤੂਗਾ, ਗੁਰਮੀਤ ਸਿੰਘ ਰਾਣਾ ਸੋਢੀ ਜਿੱਤੂਗਾ,
ਜਿੱਤੂਗਾ ਬਈ ਜਿੱਤੂਗਾ,
ਰਾਣਾ ਸੋਢੀ ਜਿੱਤੂਗਾ,
ਜਿੱਤੂਗਾ ਬਈ ਜਿੱਤੂਗਾ,
ਰਾਣਾ ਸੋਢੀ ਜਿੱਤੂਗਾ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਆਪਕੀ ਬਾਰ ਆਪਕੀ ਬਾਰ ਆਪਕੀ ਬਾਰ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਆਪਕੀ ਬਾਰ।
ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ, ਮੋਦੀ ਸਰਕਾਰ, ਚਾਰ ਸੌ ਪਾਰ। ਜਿੰਦਾਬਾਦ, ਜਿੰਦਾਬਾਦ। ਚਾਰ ਸੌ ਪਾਰ।
DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਚੱਕ ਸ਼ੇਰੇ ਵਾਲੇ ਦੇ ਵਿੱਚ ਪਹੁੰਚੇ ਹਾਂ ਤਾਂ ਇੱਥੇ ਭਾਰਤੀ ਜਨਤਾ ਪਾਰਟੀ ਦੇ ਜਿਹੜਾ ਅ, ਚੋਣ ਪ੍ਰਚਾਰ ਹੋ ਰਿਹਾ ਏ, ਕੌਣ ਕਰ ਰਿਹਾ ਏ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਆ ਜੀ?
ਮੇਰਾ ਨਾਮ ਰਵਿੰਦਰ ਕੁਮਾਰ, ਮੈਂ state state convener of U P cell. ਅੱਜ ਅਸੀਂ ਆਪਣੇ ਪਿੰਡ ਦੇ ਵਿੱਚ ਪ੍ਰਚਾਰ ਸ਼ੁਰੂ ਕੀਤਾ ਹੈ ਰਾਣਾ ਗੁਰਜੀਤ ਸਿੰਘ ਸੋਢੀ ਦੇ ਹਿੱਤ ਦੇ ਵਿੱਚ, ਜਿੱਥੇ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ bjp ਪਾਰਟੀ ਨੂੰ ਅਸੀਂ ਸਮਰਥਨ ਦਿੰਦੇ ਰਹਾਂਗੇ ਔਰ ਸਾਡੀ ਇਹ ਲੋਕ ਸਭਾ ਦੀ ਸੀਟ ਨੂੰ ਅਸੀਂ ਅਮ, ਜੇਤੂ ਬਣਾ ਕੇ ਹੀ ਰਹਾਂਗੇ। ਸਾਡਾ ਜੋ ਪਿੰਡ ਹੈ, ਪੂਰਾ ਸਮਰਥਨ ਦਿੰਦਾ ਹੈਗਾ। ਕੋਈ ਪਾਰਟੀਬਾਜ਼ੀ ਨਹੀਂ ਹੈ, ਹਰੇਕ ਬੰਦੇ ਨੂੰ ਆਪਣੀ ਵੋਟ ਦੇਣ ਦਾ ਅਧਿਕਾਰ ਹੈ। ਹਰੇਕ ਬੰਦਾ ਆਪਣੇ ਹਿਸਾਬ ਦੇ ਨਾਲ, ਕਿਸੇ ਤਰ੍ਹਾਂ ਦਾ ਕੋਈ ਵੀ ਵਿਰੋਧ ਜਾਂ ਕਿਸੇ ਦਾ ਬਾਈਕਾਟ ਨਹੀਂ ਹੈ ਸਾਡੇ ਪਿੰਡ ਦੇ ਵਿੱਚ।
ਕਿੰਨੀ ਕੁ ਵੋਟ ਹੈ ਵੀਰ ਪਿੰਡ ਵਿੱਚ?
ਸਾਡੀ ਅਪਰੋਕਸ ਤਿੰਨ ਹਜ਼ਾਰ ਵੋਟ ਹੈ, ਜੋ ਪੋਲਿੰਗ ਹੁੰਦੀ ਹੈ ਪੰਦਰਾਂ ਸੌ ਅਠਾਰਾਂ ਸੌ ਦੇ ਆਸ-ਪਾਸ ਸਾਡੀ ਪੋਲਿੰਗ ਹੋ ਜਾਂਦੀ ਹੈ ਜੀ।
ਇਸ ਵਾਰ ਫਿਰ ਕਿੰਨਾ ਕੁ ਪੋਲਿੰਗ ਹੋ ਜੂਗੀ?
ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦੀ ਹੈ ਅਸੀਂ ਭਾਜਪਾ ਸਰਕਾਰ ਨੂੰ ਵੋਟ ਪਾਉਣ ਦੀ ਕੋਸ਼ਿਸ਼ ਕਰਵਾਵਾਂਗੇ, ਜਿੰਨਾ ਵੀ ਹੋ ਸਕਦਾ, ਜੋ ਵੀ ਕੁਝ ਹੋਇਆ ਸੋਢੀ ਸਾਹਿਬ ਦੇ ਹੱਕ ਦੇ ਵਿੱਚ ਵੋਟ ਭੁਗਤਾਵਾਂਗੇ ਅਸੀਂ।
ਅੱਜ ਤੁਹਾਡੇ ਪਿੰਡ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਤੁਹਾਡੇ ਵੱਲੋਂ, ਵੱਖ-ਵੱਖ ਅਹੁਦੇਦਾਰ ਪਹੁੰਚੇ ਆ, ਕੀ ਅਪੀਲ ਕਰਨਾ ਚਾਹੁੰਦੇ ਇੱਕ ਭਾਰਤੀ ਜਨਤਾ ਪਾਰਟੀ ਦੇ ਨਾਲ?
ਪਹਿਲਾਂ ਤਾਂ ਧੰਨਵਾਦ ਸਾਰਿਆਂ ਦਾ ਜਿੰਨੇ ਵੀ ਸਾਡੇ ਪਿੰਡ ਦੇ ਵਿੱਚ bjp ਦੇ ਅਲੱਗ-ਅਲੱਗ ਅਹੁਦਿਆਂ ਦੇ ਅਹੁਦੇਦਾਰ ਸਾਡੇ ਕੋਲ ਪਹੁੰਚੇ ਹੈਗੇ ਨੇ। ਜੇ ਮੈਂ ਗੱਲ ਕਰਾਂ ਆਪਣੇ ਬਿੰਦਰ ਜੀ ਪਿੰਡ ਬਾਮ ਤੋਂ, ਆਪਣੇ ਗੁਰਮੁਖ ਜੀ ਪਿੰਡ ਰੱਤਾ ਥੇੜ ਤੋਂ, ਔਰ ਮਮਤਾ ਰਾਣੀ ਜੀ, ਬਲਜੀਤ ਕੌਰ ਜੀ, ਔਰ ਉਹਨਾਂ ਦੇ ਨਾਲ ਕਾਫੀ ਸਮਰਥਕ ਔਰ ਖੁੰਡੇ ਹਲਾਲ ਦੀ ਟੀਮ, ਔਰ ਸਾਡੇ ਪਿੰਡ ਦੇ ਪਤਵੰਤੇ ਬੰਦੇ ਜਿਹੜੇ ਵੀ ਹੈਗੇ ਨੇ, ਆਪਣੇ ਭੋਲਾ ਸਿੰਘ ਜੀ ਔਰ ਬਗੀਚਾ ਸਿੰਘ ਜੀ, ਜੱਗਾ ਸਿੰਘ ਜੀ, ਮੈਂਬਰ ਜਗਵੀਰ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਔਰ ਇਹਨਾਂ ਨੂੰ ਮੇਰੀ ਅਪੀਲ ਹੈ ਵੀ ਅਸੀਂ ਵੱਧ ਚੜ੍ਹ ਕੇ ਜੋ ਹੈ ਵੋਟ ਦਾ ਪ੍ਰਚਾਰ ਕਰਨਾ ਹੈ ਔਰ ਰਾਣਾ ਸਿੰਘ ਸੋਢੀ ਦੇ ਹੱਕ ਦੇ ਵਿੱਚ ਵੋਟ ਭੁਗਤਾਉਣੀ ਹੈ।
ਧੰਨਵਾਦ ਜੀ। ਸੋ ਦੱਸ ਦਈਏ ਕਿ ਹੋਰ ਵੀ ਜਿਹੜੇ ਇੱਥੇ ਅਹੁਦੇਦਾਰ ਸਾਡੇ ਨਾਲ ਇੱਥੇ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਕੀ ਨਾਮ ਜੀ?
ਬਿੰਦਰ ਸਿੰਘ ਜੀ, ਪਿੰਡ ਬਾਮ।
ਅੱਜ ਇਸ ਪਿੰਡ ਦੇ ਵਿੱਚ ਪ੍ਰਚਾਰ ਕਰਨ ਪਹੁੰਚੇ ਆ, ਕਿਸ ਤਰ੍ਹਾਂ ਦੇਖਦੇ ਆ?
ਬੜਾ ਸਮਰਥਨ ਵਧੀਆ ਮਿਲਿਆ ਸਾਡੇ ਭਾਈਚਾਰੇ ਦਾ। ਅਸੀਂ ਇੱਥੋਂ ਵੋਟ, ਜਿਵੇਂ ਭਾਈ ਸਾਹਿਬ ਜੀ ਨੇ ਦੱਸੀ ਆ ਵੀ ਤਿੰਨ ਹਜ਼ਾਰ ਵੋਟ ਆ, ਅਠਾਰਾਂ ਸੌ ਦੋ ਹਜ਼ਾਰ ਹੋਊਗੀ, ਪਰ ਸਾਨੂੰ ਇੱਥੋਂ ਚੌਥਾ ਹਿੱਸਾ ਵੋਟ ਮਿਲਣ ਦੀ ਪੂਰੀ ਚਾਂਸ ਆ। ਸਾਡੇ ਨਾਲ ਸਾਰਾ ਪੱਕਾ ਖੜਾ, ਜੋ ਸਾਡਾ ਕੋਈ ਵਿਰੋਧਤਾ ਕਿਸੇ ਨੇ ਨਹੀਂ ਕੀਤੀ। ਬਹੁਤ ਪਿੰਡ ਸ਼ਾਂਤ ਆ, ਬਹੁਤ ਸੋਹਣਾ ਪਿੰਡ ਆ। ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਜੀ। ਸੋ ਦੱਸ ਦਈਏ ਕਿ ਜਿਹੜਾ ਇੱਥੇ ਪ੍ਰਚਾਰ ਕੀਤਾ ਗਿਆ ਇਹ ਤਾਂ ਬਹੁਤ ਵਧੀਆ ਪ੍ਰਚਾਰ ਇੱਥੇ ਹੋਇਆ। ਇਹਨਾਂ ਦੇ ਕਹਿਣ ਦਾ ਕਿ ਕਿਸੇ ਵੀ ਪਿੰਡ ਦੇ ਵਿੱਚ ਇੱਥੇ ਵਿਰੋਧਤਾ ਜਿਹੜੀ ਉਹ ਨਹੀਂ ਹੈਗੀ। ਕੀ ਨਾਮ ਹੈ ਜੀ ਆਪਣਾ?
Gurmukh Singh ji, district Muktsar, convener U P cell ਜੀ।
ਅੱਜ ਪਿੰਡ ਚੱਕ ਸ਼ੇਰੇ ਵਾਲੇ ਦੇ ਵਿੱਚ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਅੱਜ ਦੇਖੋ ਜਿਵੇਂ ਮੇਰੇ ਵੱਡੇ ਵੀਰ ਰਵਿੰਦਰ ਕੁਮਾਰ ਜੀ ਦੇ ਹੱਕ ਦੇ ਵਿੱਚ ਦਰਜਨਾਂ ਪਰ ਦਰਜਨਾਂ ਲੋਕ ਅੱਜ ਜਿਹੜੇ ਕਿ ਹੱਕ ਦੇ ਵਿੱਚ ਖੜੇ ਨੇ। ਹੁਣ ਵੀ ਵੀਰ ਜੀ ਨੂੰ ਫੋਨ ਆ ਰਹੇ ਸੀਗੇ ਕਿ ਸਾਨੂੰ ਕਿਉਂ ਨਹੀਂ ਤੁਸੀਂ ਦੱਸਿਆ। ਇਹ ਜਿਹੜਾ ਡੋਰ ਟੂ ਡੋਰ ਅਸੀਂ ਜਿਹੜਾ ਆਪਣੇ ਪ੍ਰਚਾਰ ਕੀਤਾ ਹੈਗਾ ਤੇ ਉਹਦੇ ਬਾਰੇ ਫੋਨ ਆ ਰਹੇ ਸੀ ਵੀਰ ਜੀ ਨੂੰ ਕਿ ਤੁਸੀਂ ਕਿਉਂ ਨਹੀਂ ਸਾਨੂੰ ਦੱਸਿਆ। ਇਸ ਤਰ੍ਹਾਂ ਹੁਣ ਅਸੀਂ ਇਹ ਟਾਈਮ ਟੇਬਲ ਕੱਲ੍ਹ ਦਾ ਬਣਾਇਆ ਹੈਗਾ ਜੀ। ਕੱਲ੍ਹ ਨੂੰ ਇੱਕ ਹੀਰਾ ਜੀ ਦਾ ਟਾਈਮ ਅਸੀਂ ਲਿਆ ਹੈਗਾ ਜੀ, ਔਰ ਆਪਣੇ ਭਾਈ ਕੁੱਕੂ ਜੀ ਦੇ ਪਰਿਵਾਰ ਦੇ ਵਿੱਚੋਂ ਆਉਣਗੇ ਜੀ, ਔਰ ਹੀਰਾ ਸੋਢੀ ਜੀ ਆਉਣਗੇ, ਔਰ ਰਾਣਾ ਸੋਢੀ ਜੀ ਵੀ ਆਉਣਗੇ ਜੀ। ਕੱਲ੍ਹ ਅਸੀਂ ਕੱਲ੍ਹ ਦਾ ਪ੍ਰੋਗਰਾਮ ਅਸੀਂ ਫਿਰ ਲਿਖ ਦਿੱਤਾ, ਜਿਹੜਾ ਕਿ ਭਾਈ ਸਾਹਿਬ ਦੇ ਫੋਨ ਆਉਣ ਤੇ ਕਿ ਭਾਈ ਸਾਹਿਬ ਨੂੰ ਕਿ ਦਰਜਨਾਂ ਪਰ ਦਰਜਨਾਂ ਲੋਕ ਫੋਨ ਕਰ ਰਹੇ ਹੈਗੇ ਨੇ ਕਿ ਭਾਈ ਸਾਹਿਬ ਤੁਸੀਂ ਸਾਨੂੰ ਕਿਉਂ ਨਹੀਂ ਦੱਸਿਆ। ਤੇ ਅਸੀਂ ਜਿਹੜਾ ਡੋਰ ਪ੍ਰਚਾਰ ਕਰ ਰਹੇ ਸੀਗੇ ਗੇ ਡੋਰ ਟੂ ਡੋਰ, ਔਰ ਇਹ ਹੁਣ ਅਸੀਂ ਕੱਲ੍ਹ ਦਾ ਟਾਈਮ ਦੇ ਦਿੱਤਾ ਨੌ ਵਜੇ ਦਾ ਜੀ। ਨੌ ਵਜੇ ਹੀ ਚੱਕ ਸ਼ੇਰੇ ਵਾਲੇ ਦਾ ਪ੍ਰੋਗਰਾਮ ਹੈਗਾ ਜੀ। ਸਾਰਿਆਂ ਨੂੰ ਭੈਣ ਭਰਾਵਾਂ ਨੂੰ ਅਪੀਲ ਹੈਗੀ ਏ ਕਿ ਸਾਰੇ ਭੈਣ ਭਰਾ ਚੱਕ ਸ਼ੇਰੇ ਵੱਲ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਇਹੀ, ਧੰਨਵਾਦ ਜੀ।
ਧੰਨਵਾਦ ਜੀ। ਆਪਣਾ ਕੀ ਨਾਮ ਜੀ?
ਬਲਜੀਤ ਕੌਰ ਜੀ।
ਕਿੱਥੋਂ ਆਏ ਆ ਜੀ?
ਸ੍ਰੀ ਮੁਕਤਸਰ ਸਾਹਿਬ ਐਸਸੀ ਮੋਰਚਾ ਵਾਈਸ ਪ੍ਰਧਾਨ।
ਅੱਜ ਪਿੰਡ ਦੇ ਵਿੱਚ ਪ੍ਰਚਾਰ ਕਰਨ ਆਏ ਆ, ਕਿਵੇਂ ਦਾ ਦੇਖਦੇ ਆ?
ਅੱਜ ਅਸੀਂ ਚੱਕ ਸ਼ੇਰੇ ਵਾਲੇ ਵਿੱਚ ਪ੍ਰਚਾਰ ਕਰਨ ਆਏ, ਰਵਿੰਦਰ ਜੀ ਨੇ ਬੁਲਾਇਆ ਸੀਗਾ। ਬਹੁਤ ਵਧੀਆ ਪ੍ਰਚਾਰ ਹੋਇਆ, ਪਿੰਡ ਵਾਲਿਆਂ ਨੇ ਬਹੁਤ ਸੋਹਣੀ ਉਹ ਕੀਤਾ ਤੇ ਸਾਰਿਆਂ ਨੇ ਕਿਹਾ ਵੀ ਵੱਧ ਚੜ ਕੇ ਅਸੀਂ ਵੋਟਾਂ ਪਾਵਾਂਗੇ। ਰਵਿੰਦਰ ਜੀ ਨਾਲ ਬਹੁਤ ਸਾਥ, ਮੋਢੇ ਨਾਲ ਮੋਢਾ ਜੋੜ ਕੇ ਵੀਰ ਖੜੇ ਹੈਗੇ।
ਧੰਨਵਾਦ ਜੀ। ਕੀ ਨਾਮ ਜੀ ਆਪਣਾ?
Mamta Rani, district vice president.
ਅੱਜ ਚੱਕ ਸ਼ੇਰੇ ਵਾਲੇ ਦੇ ਵਿੱਚ ਪਹੁੰਚੇ ਆ, ਚੋਣ ਪ੍ਰਚਾਰ ਕਰ ਰਹੇ ਆ ਰਵਿੰਦਰ ਜੀ ਦੇ ਨਾਲ, ਤੁਸੀਂ ਕੀ ਕਹਿਣਾ ਚਾਹੋਗੇ?
ਅਰਵਿੰਦਰ ਜੀ ਦੇ ਨਾਲ ਅਸੀਂ ਚੋਣ ਪ੍ਰਚਾਰ ਕਰ ਰਹੇ ਹਾਂ। ਇਸ ਪਿੰਡ ਦੇ ਵਿੱਚ ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਅਸੀਂ ਡੋਰ ਟੂ ਡੋਰ ਜਾ ਕੇ ਚੋਣ ਪ੍ਰਚਾਰ ਕਰ ਰਹੇ ਹਾਂ। ਹਾਂਜੀ।
ਇਸ ਵਾਰ ਫਿਰ ਕਿਵੇਂ ਦੇਖਦੇ ਆ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ?
ਬਹੁਤ ਵਧੀਆ ਮਾਹੌਲ ਹੈ ਜੀ। ਆਉਣ ਵਾਲੇ ਸਮੇਂ 'ਚ ਰਾ- ਅ, ਮੋਦੀ ਜੀ ਸਰਕਾਰ ਆ ਰਹੀ ਹੈ ਜੀ। ਬਹੁਤ ਵਧੀਆ ਮਾਹੌਲ ਹੈ। ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ ਮੋਦੀ ਜੀ ਨੂੰ।
ਧੰਨਵਾਦ ਜੀ। ਆਪਣਾ ਕੀ ਨਾਮ ਜੀ?
ਕਰਮਜੀਤ ਕੌਰ ਜੀ।
ਕਿਹੜੇ ਪਿੰਡ ਤੋਂ ਆਏ ਜੀ?
ਰੱਤਾ ਥੇੜ ਤੋਂ ਜੀ।
ਅੱਜ ਪਿੰਡ ਚੱਕ ਸ਼ੇਰੇ ਵਾਲੇ ਦੇ ਵਿੱਚ ਪਹੁੰਚੇ ਆ ਪ੍ਰਚਾਰ ਕਰਨ ਰਵਿੰਦਰ ਜੀ ਦੇ ਅ, ਇੱਥੇ ਪਿੰਡ ਵਿੱਚ, ਕੀ ਕਹਿਣਾ ਚਾਹੋਗੇ? ਧੰਨਵਾਦ ਜੀ। ਸੋ ਦੱਸ ਦਈਏ ਕਿ ਕਾਫੀ ਜਿਹੜਾ ਇਕੱਠ ਇੱਥੇ ਰਵਿੰਦਰ ਜੀ ਦੇ ਪਿੰਡ ਅੱਜ ਹੋਇਆ ਏ, ਤਾਂ ਕੱਲ ਦਾ ਵੀ ਜਿਹੜਾ ਇੱਥੇ ਪ੍ਰੋਗਰਾਮ ਇਹਨਾਂ ਦੇ ਵੱਲੋਂ ਲਿਖਿਆ ਗਿਆ ਏ, ਤਾਂ ਕੱਲ ਦੀਆਂ ਵੀ ਤੁਹਾਨੂੰ ਅਸੀਂ ਤਸਵੀਰਾਂ ਦਿਖਾਵਾਂਗੇ। ਤੇ ਹੋਰ ਵੀ ਵੀਰ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲ ਕਰਦੇ। ਕੀ ਨਾਮ ਜੀ?
ਲਵਦੀਪ ਸਿੰਘ ਜੀ, ਵਾਈਸ ਜ਼ਿਲ੍ਹਾ ਪ੍ਰਧਾਨ ਮੁਕਤਸਰ ਜੀ।
ਠੀਕ ਹੈ। ਅੱਜ ਪਿੰਡ ਚੱਕ ਸ਼ੇਰੇ ਵਾਲੇ ਦੇ ਵਿੱਚ ਪਹੁੰਚੇ।
ਹਾਂਜੀ, ਡੋਰ ਟੂ ਡੋਰ ਪ੍ਰਚਾਰ ਕੀਤਾ, ਬਹੁਤ ਵਧੀਆ ਹੁੰਗਾਰਾ ਮਿਲਿਆ ਜੀ।
ਧੰਨਵਾਦ ਜੀ। ਸੋ ਹੋਰ ਵੀ ਵੀਰ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਆਪਣਾ ਕੀ ਨਾਮ ਜੀ?
ਭੋਲਾ ਸਿੰਘ ਆਈ।
ਅੱਜ ਪਿੰਡ ਦੇ ਵਿੱਚ ਪ੍ਰਚਾਰ ਕੀਤਾ ਗਿਆ ਤੁਹਾਡੇ ਵੱਲੋਂ ਇੱਕ ਅ, ਪੂਰੇ ਸੰਗਠਨ ਦੇ ਨਾਲ, ਕਿਵੇਂ ਦੇਖਦੇ ਆ?
ਅਸੀਂ ਵੇਖਦੇ ਆ ਜੀ, ਸਾਡੇ ਕੋਈ ਆਈ ਜਾਵੇ, ਕਿਸ ਪਾਰਟੀ ਦਾ ਹੀ ਆਈ ਜਾਵੇ, ਸਾਡੇ ਵਿਰੋਧਤਾ ਨਹੀਂ ਕਰਦੇ ਕਿ ਕਿਸੇ ਕਿਸਮ ਦੀ, ਭਾਵੇਂ ਭਾਰਤੀ ਜਨਤਾ ਪਾਰਟੀ ਦੇ ਆ, ਭਾਵੇਂ ਅਕਾਲੀ ਦਲ ਦੇ ਆ, ਭਾਵੇਂ ਆਮ ਆਦਮੀ ਦੇ ਆ, ਭਾਵੇਂ ਕਾਂਗਰਸ ਦੇ ਆ। ਸਾਡਾ ਭਾਈਚਾਰਾ ਬਹੁਤ ਜ਼ਿਆਦਾ ਕਾਇਮ ਹੈ ਇੱਥੇ। ਜਿਵੇਂ ਕਿਸੇ ਨੇ ਵੋਟ ਪਾਉਣੀ ਆ, ਨਾ ਕਿਸੇ ਤੇ ਕੋਈ ਦਬਾਅ ਪਾਇਆ ਜਾਂਦਾ ਹੈ, ਨਾ ਕਿਸੇ ਤੇ ਕੁਛ ਹੈ। ਜਿਵੇਂ ਕਿਸੇ ਦੀ ਮਨ ਇੱਛਾ ਹੈ, ਉਵੇਂ ਵੋਟ ਪਾਉਂਦੇ ਆ। ਕਿਸੇ ਨਾਲ ਕੋਈ ਕਿਸੇ ਕਿਸਮ ਦੀ ਜ਼ਬਰਦਸਤੀ ਨਹੀਂ ਕਰਦੇ। ਇਸ ਪਿੰਡ ਦੇ ਵਿੱਚ ਸਾਡਾ ਭਾਈਚਾਰਾ ਇੰਨਾ ਕਾਇਮ ਹੈ ਕਿ ਹੱਦੋਂ ਵੱਧ ਕਾਇਮ ਹੈ। ਥਾਂ ਥਾਈਂ ਆਪੋ ਆਪਣਾ ਆਪੋ ਆਪਣੀ ਪਾਰਟੀ ਦੇ ਮਗਰ ਜ਼ੋਰ ਲਾਉਂਦੇ ਆ। ਅਸੀਂ ਵੀ ਵੱਧ ਚੜ ਕੇ ਰਾਣਾ ਸੋਢੀ ਜੀ ਦਾ ਸਮਰਥਨ ਜਿੱਥੋਂ ਤਾਈਂ ਹੋਇਆ, ਆਪਦੇ ਪਿੰਡ 'ਚ ਵੀ, ਬਾਹਰ ਵੀ, ਜਿੱਥੋਂ ਤਾਈਂ ਹੋਇਆ ਉੱਥੋਂ ਤਾਈਂ ਕਰਾਂਗੇ। ਜਿੱਤ ਦੇ ਕੇ ਇਹਨਾਂ ਦੀ ਝੋਲੀ 'ਚ ਪਾ ਕੇ ਇਹਨਾਂ ਨੂੰ ਦਿੱਲੀ ਵੱਲ ਤੋਰਾਂਗੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਕਾਫੀ ਸਕੀਮਾਂ ਪਿੰਡ ਦੇ ਵਿੱਚ ਪਹੁੰਚ ਰਹੀਆਂ?
ਪਹੁੰਚ ਤਾਂ ਰਹੀਆਂ ਜੀ, ਪਰ ਇੱਥੇ ਜਦੋਂ ਵਿਰੋਧੀ ਧਿਰ ਹੋਵੇ, ਉਹ ਨਹੀਂ ਇਸ ਪਾਸੇ ਆਉਣ ਦਿੰਦੀਆਂ। ਕਿਉਂ? ਤਾਂ ਸਰਕਾਰ ਹੋਰ ਆ, ਥੱਲੇ ਹੋਰ ਆ, ਉਹ ਫਿਰ ਆਪਦੇ ਹਿਸਾਬ ਨਾਲ ਆਪਦੇ ਬੰਦਿਆਂ ਨੂੰ ਦਿੰਦੇ ਆ, ਦੂਜਿਆਂ ਨੂੰ ਨਹੀਂ ਦੇ ਰਹੇ। ਕਿਉਂ? ਜੇ ਉਹ ਉਹਨਾਂ ਨੂੰ ਦਿੰਦੇ ਆ ਤਾਂ ਫਿਰ ਉਹਨਾਂ ਦੀ ਹਾਨੀ ਹੁੰਦੀ ਆ, ਉਸ ਕਾਰਨ ਉਹ ਦੇ ਨਹੀਂ ਰਹੇ। ਇੱਥੇ ਜਿਹੜੇ ਇੱਥੋਂ ਦੇ ਲੋਕ ਆ, ਉਹਨਾਂ ਨੂੰ ਨਹੀਂ ਦੇ ਰਹੇ। ਅਸੀਂ ਇਹ ਚਾਹੁੰਦੇ ਆ ਵੀ ਥੱਲੇ ਤੋਂ ਲੈ ਕੇ ਤਾਂ ਤਾਂ ਇੱਕੋ ਸਰਕਾਰ ਮੋਦੀ ਦੀ ਹੋਵੇ। ਮੋਦੀ ਸਹੂਲਤਾਂ ਦਿੰਦਾ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਪ੍ਰਧਾਨ ਜੀ, ਕੀ ਨਾਮ ਆ ਜੀ ਆਪਣਾ?
ਜਸਵੰਤ ਸਿੰਘ ਜੀ।
ਅੱਜ ਪਿੰਡ ਚੱਕ ਸ਼ੇਰੇ ਵਾਲੇ ਦੇ ਵਿੱਚ ਪਹੁੰਚਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਬਹੁਤ ਸਾਰੇ ਲੋਕ ਸਾਡੇ ਨਾਲ ਜੁੜੇ ਆ ਤੇ ਬਹੁਤ ਵਧੀਆ ਸਮਰਥਨ ਆ ਲੋਕਾਂ ਦਾ, ਬਹੁਤ ਵਧੀਆ ਲੀਡ ਲੈ ਕੇ ਜਿੱਤਾਂਗੇ ਅਸੀਂ।
ਕਿਵੇਂ ਲੱਗਦਾ ਵੀ ਜਿਵੇਂ ਅ, ਪਿੰਡ ਦੇ ਵਿੱਚ ਕਾਫੀ ਸਕੀਮਾਂ ਜਿਹੜੀ ਹੁੰਦੀਆਂ ਮੋਦੀ ਦੀਆਂ ਆ ਰਹੀਆਂ?
ਮੋਦੀ ਦੀਆਂ ਪੂਰੀਆਂ ਸਕੀਮਾਂ ਲੋਕਾਂ ਨੂੰ ਸਮਝ ਆ ਚੁੱਕੀ ਆ ਤੇ ਉਹਨਾਂ ਨੂੰ ਪਤਾ ਵੀ ਜੇ ਇਸ ਸਕੀਮਾਂ ਸਾਨੂੰ ਦੇ ਸਕਦੀ ਹੈ ਤੇ ਮੋਦੀ ਸਰਕਾਰ ਦੇ ਸਕਦੀ ਹੈ।
ਅੱਜ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਿਰੋਧ ਤਾਂ?
ਕੋਈ ਵਿਰੋਧਤਾ ਨਹੀਂ ਆ, ਸਾਰੇ ਪਰਿਵਾਰ ਨਾਲ ਆ, ਪੂਰੇ ਦਾ ਪੂਰਾ ਸ਼ੇਰ ਵਾਲਾ ਪਿੰਡ ਨਾਲ ਤੁਰਿਆ ਫਿਰਦਾ।
ਧੰਨਵਾਦ, ਧੰਨਵਾਦ ਜੀ।
ਮਹਾਰਾਜ ਜੀ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਠੀਕ ਠਾਕ?
ਖੁੰਡੇ ਹਲਾਲ ਤੋਂ ਵੀ ਜਿਹੜੀ ਟੀਮ ਇੱਥੇ ਪਹੁੰਚੀ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਕੀ ਨਾਮ?
ਚਮਨਦੀਪ ਜੀ।
ਅੱਜ ਪਿੰਡ ਚੱਕ ਸ਼ੇਰੇ ਵਾਲੇ ਦੇ ਵਿੱਚ ਪਹੁੰਚੇ ਆ, ਰਵਿੰਦਰ ਜੀ ਦੇ ਨਾਲ ਖੜੇ ਆ ਕੇ ਤੁਸੀਂ ਇਹਨਾਂ ਦਾ ਸਾਥ ਦਿੱਤਾ ਹੈ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪ੍ਰਚਾਰ ਹੋ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਿਆ ਜੀ, ਸਾਡਾ ਭਾਈਚਾਰਾ ਸਾਡੇ ਨਾਲ ਖੜ ਰਿਹਾ, ਸਾਨੂੰ ਬਹੁਤ ਚੰਗਾ ਲੱਗ ਰਿਹਾ ਤੇ ਸਾਡੇ ਪਿੰਡ ਦੇ ਵਿੱਚ ਵੀ ਨੌਜਵਾਨ ਮੁੰਡੇ ਬਹੁਤ ਜ਼ਿਆਦਾ ਜੁੜ ਰਹੇ ਸਾਡੇ ਨਾਲ ਤੇ ਅਸੀਂ ਚੰਗੀ ਵੋਟ ਲੈ ਕੇ ਜਿੱਤਾਂਗੇ ਜੀ ਪਿੰਡ ਦੇ ਵਿੱਚ ਵੀ, ਖੁੰਡੇ ਹਲਾਲ ਦੇ ਵਿੱਚ ਤੇ ਬਾਹਰਲੇ ਪਿੰਡਾਂ ਦੇ ਵਿੱਚ ਵੀ ਸਾਡੇ ਭੈਣ ਭਰਾ ਬਹੁਤ ਵਧੀਆ ਜੁੜ ਰਹੇ ਆ ਸਾਡੇ ਨਾਲ। ਧੰਨਵਾਦ ਜੀ।
ਅੱਜ ਸਾ- ਅੱਜ ਸਾਡੇ ਕੋਲੇ ਅ, ਪਿੰਡ ਰਾਮਗੜ੍ਹ ਦੇ ਸਰਪੰਚ ਸਾਹਿਬ ਪਹੁੰਚੇ ਹੈਗੇ ਨੇ, ਜੋ ਕਿ ਡਾਕਟਰ ਗੁਰਜੀਤ ਸਿੰਘ, ਜੋ ਕਿ ਆਪਣੇ ਪ੍ਰਧਾਨ ਹੈਗੇ ਨੇ ਜ- ਅ, ਲੱਖੇ ਵਾਲੀ ਮੰਡਲ ਦੇ, ਉਹਨਾਂ ਦੀ ਰਹਿਨੁਮਾਈ ਦੇ ਹੇਠ ਅ, ਕਾਰਜ ਕਰ ਰਹੇ ਨੇ। ਤਾਂ ਉਹਨਾਂ ਦੇ ਆਉਣ ਦਾ ਵੀ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਔਰ ਉਹਨਾਂ ਤੋਂ ਕੁਝ ਕੁ ਗੱਲਾਂ ਅਸੀਂ ਵੀ ਕਰਾਂਗੇ, ਕਿਉਂਕਿ ਅ, ਕਾਫੀ ਸੁਲਝੇ ਹੋਏ ਇਨਸਾਨ ਨੇ ਔਰ ਪਾਰਟੀ ਬਾਰੇ ਔਰ ਪਿੰਡ ਦੇ ਕੁਝ ਕੁ ਲੋਕਾਂ ਨੂੰ ਪਾਰਟੀ ਦੀਆਂ ਕੁਝ ਗਤੀਵਿਧੀਆਂ ਬਾਰੇ ਵੀ ਦੱਸਣਗੇ। ਸਰਪੰਚ ਸਾਹਿਬ, ਦੱਸੋ ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਪੂਰਾ ਪਿੰਡ ਨਾਲ ਆ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਔਰ ਲੱ- ਲੱਖੇ ਵਾਲੀ ਮੰਡੀ ਦੇ ਵਿੱਚੋਂ ਅ, ਜਿਹੜਾ ਆਪਣਾ ਮੰਡਲ ਪੈਂਦਾ ਹੈਗਾ, ਇਹਦੇ ਵਿੱਚ ਅਠਾਰਾਂ ਪਿੰਡ ਨੇ, ਅਠਾਰਾਂ ਪਿੰਡਾਂ ਦਾ ਅ, ਆਪਣੀ ਭਾਜਪਾ ਸਰਕਾਰ ਲਈ ਕੀ ਰੁਝਾਨ ਹੈ?
ਸਾਰੇ ਪਿੰਡਾਂ ਦੇ ਵਿੱਚ ਸਾਰਾ ਸਾਰੀਆਂ ਪਾਰਟੀਆਂ ਨਾਲ ਵੱਧ ਲੀਡ ਲੈ ਕੇ ਜਿੱਤਾਂਗੇ ਆਪਾਂ।
ਭਾਰਤੀ ਜਨਤਾ ਪਾਰਟੀ ਜਿੱਤੇਗਾ ਵੀ ਜਿੱਤੇਗਾ।
ਸੋ ਦੱਸ ਦਈਏ ਕਿ ਪਿੰਡ ਚੱਕ ਸ਼ੇਰੇ ਵਾਲੇ ਦੇ ਵਿੱਚ ਪਹੁੰਚਿਆ ਸੀ ਤੇ ਇੱਥੇ ਅ, ਜਿਹੜਾ ਡੋਰ ਟੂ ਡੋਰ ਇਹਨਾਂ ਨੇ ਇੱਥੇ ਚੋਣ ਪ੍ਰਚਾਰ ਕੀਤਾ ਇਹ ਭਾਰਤੀ ਜਨਤਾ ਪਾਰਟੀ ਦਾ। ਤਾਂ ਦੱਸ ਦਈਏ ਕਿ ਇੱਥੇ ਕਿਸੇ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਵਿਰੋਧ ਨਹੀਂ ਹੋਇਆ, ਪੂਰਾ ਪਿੰਡ ਜਿਹੜਾ ਇਹਨਾਂ ਦੇ ਨਾਲ ਖੜਾ ਏ। ਤਾਂ ਅ, ਕੈਮਰਾਮੈਨ ਕੁਲਵਿੰਦਰ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ, ਮਿਲਦੇ ਹਾਂ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
DELHI CRIME NATIONAL NEWS, नज़र सब पर।